ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ।
ਇਹ ਥੀਮ ਤੁਹਾਡੀ ਜਿਹੜੀ ਸੁਣਨ ਨੂੰ ਮਿਲੀ ਦਰਸ਼ਕਾਂ ਨੂੰ ਆ, ਤੁਹਾਡੀ ਆਵਾਜ਼ ਸੁੱਚਾ ਸੂਰਮਾ ਫਿਲਮ ਦੇ ਵਿੱਚ ਚੱਲ ਮਿਲੀ।
ਹਾਂ, ਮੇਰੀ ਆਵਾਜ਼ ਟੋਨ ਸੁਣਨ ਨੂੰ ਮਿਲਦਾ ਜੀ।
ਅੱਛਾ ਸਰ, ਜਿਹੜੀ ਇਹ ਸੁੱਚਾ ਸੂਰਮਾ ਫਿਲਮ ਆ ਰਹੀ ਹੈ ਹੁਣ ਬੱਬੂ ਮਾਨ ਸਾਹਿਬ ਦੀ, ਬੇਟੇ ਨੇ ਤੁਹਾਡੇ ਨੇ Background Music ਦਿੱਤਾ ਹੈ, ਤੁਹਾਡੀ ਆਵਾਜ਼ ਸੁਣਨ ਨੂੰ ਦਰਸ਼ਕਾਂ ਨੂੰ ਮਿਲਣੀ ਹੈ, ਤੇ ਉਹ ਇਹ ਕਿਵੇਂ ਸਬੱਬ ਬਣਿਆ?
ਹਾਂਜੀ ਜੀ, ਹਾਂਜੀ ਹਾਂਜੀ।
ਬੱਬੂ ਮਾਨ ਨੇ ਸਭ ਨੇ ਪਹੁੰਚ ਕੀਤੀ ਹੈ ਤੁਹਾਡੇ ਤੱਕ ਜਾਂ ਤੁਹਾਡੇ ਬੇਟਿਆਂ ਨੇ ਕਿਹਾ ਕਿ ਇਹ ਚੀਜ਼ ਨੂੰ ਉੱਥੇ ਸ਼ੂਟ ਕਰਦੀ ਹੈ ਤੁਹਾਡੀ ਆਵਾਜ਼? ਬਿਲਕੁਲ ਤੁਸੀਂ ਪੁਰਾਣੇ ਗਾਇਕ ਹੋ।
ਬੱਬੂ ਮਾਨ ਦੇ ਜਦੋਂ ਫਾਂਸੀ ਦਾ ਹੁਕਮ ਹੋ ਜਾਂਦਾ ਨਾ, ਉਹ ਫਾਂਸੀ ਆ ਕੇ ਜਦੋਂ ਰੁਕਵਾਉਂਦਾ ਹੈ, ਉਹ ਕੋਰਟ ਤੋਂ ਆਰਡਰ ਹੁੰਦੇ ਆ ਵੀ ਇਹ ਬੰਦਾ ਇਹਨੂੰ ਫਾਂਸੀ ਨਹੀਂ ਦੇਣੀ, ਉੱਥੇ ਫਿਰ ਇਹ ਦੋਹਾ ਚੱਲਦਾ ਹੈ।
ਹਾਂਜੀ। ਹੂੰ। ਹਾਂਜੀ। ਤੁਸੀਂ ਇਹ ਮਤਲਬ ਥੀਮ ਗਾਈ ਹੈ, ਇਹ ਦੋਹਰਾ ਗਾਇਆ, ਤਾਂ ਇਹ ਪੂਰਾ ਤੁਸੀਂ, ਮੈਂ ਦੇਖਿਆ ਕਿ ਪੂਰਾ ਅੰਦਰੋਂ ਜਿਹੜੀ ਆਵਾਜ਼ ਆਉਂਦੀ ਹੈ, ਜ਼ੋਰ ਲਾ ਕੇ ਜ਼ੋਰ ਦੇ ਨਾਲ ਇਹ ਕੱਢੀ ਹੋਈ ਹੈ, ਇਹਦਾ ਸਵਾਦ ਹੀ ਅਲੱਗ ਹੈ।
ਹਾਂਜੀ ਹਾਂਜੀ ਹਾਂਜੀ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ।
ਅੱਜ ਤੁਹਾਨੂੰ ਆਪਣੇ ਚੈਨਲ ਰਾਹੀਂ ਇੱਕ ਇੱਦਾਂ ਦੇ ਇਨਸਾਨ ਨੂੰ ਮਿਲਾਉਣ ਜਾ ਰਹੇ ਹਾਂ ਜੋ ਇੱਕ ਸਮਾਜ ਸੇਵੀ ਵੀ ਹੈ, ਇੱਕ ਸਿੰਗਰ ਵੀ ਹੈ ਤੇ ਪਤਾ ਨਹੀਂ ਕਿੰਨੇ ਕੁ ਸਿੰਗਰ ਉਹਨਾਂ ਨੇ ਆਪਣੇ ਤੌਰ ਤੇ ਬਣਾ ਦਿੱਤੇ ਨੇ। ਅੱਜ ਉਹ ਮਸ਼ਹੂਰ ਸਿੰਗਰ ਹੋ ਚੁੱਕੇ ਨੇ ਜਿਨ੍ਹਾਂ ਨੇ ਆਪਣੀ ਸਟੇਜਾਂ ਦੇ ਉੱਤੇ ਉਹਨਾਂ ਨੂੰ ਮੌਕਾ ਦਿੱਤਾ ਸੀ। ਸਾਡੇ ਨਾਲ ਨੇ ਪੁਰਾਤਨ ਸਮਿਆਂ ਤੋਂ ਗਾਉਣ ਵਾਲੇ, ਜਦੋਂ ਗਾਇਕੀ ਦਾ ਸਫ਼ਰ ਕਈ ਲੋਕਾਂ ਨੇ ਸ਼ੁਰੂ ਕੀਤਾ ਸੀ, ਭਾਵੇਂ ਮਾਣਕ ਸਾਹਿਬ ਹੋਣ, ਭਾਵੇਂ ਚਮਕੀਲਾ ਹੋਵੇ ਜਾਂ ਫਿਰ ਗੁਰਦਾਸ ਮਾਨ ਸਾਹਿਬ ਹੋਣ, ਉਹਨਾਂ ਕਲਾਕਾਰਾਂ ਦੇ ਸਮੇਂ ਦੇ ਗਾਇਕ ਮੇਜਰ ਬਵਰਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ ਤੁਹਾਡਾ। ਸਰ ਧੰਨਵਾਦ, ਤੁਸੀਂ ਸਾਨੂੰ ਮੌਕਾ ਦਿੱਤਾ ਅੱਜ। ਬਹੁਤ ਖੁਸ਼ਕਿਸਮਤ ਹੈ ਅਸੀਂ,
ਮੈਂ ਤੁਹਾਡਾ ਧੰਨਵਾਦ ਕਰਦਾ ਜੀ HN channel ਵਾਲਿਆਂ ਦਾ, ਤੁਸੀਂ ਪਹੁੰਚੇ ਹੋ।
ਖੁਸ਼ਕਿਸਮਤ ਹਾਂ ਕਿ ਤੁਹਾਡੇ ਦਰਸ਼ਨ ਹੋਏ, ਕਿਉਂਕਿ ਪਤਾ ਨਹੀਂ ਕਿੰਨੇ ਕਲਾਕਾਰ ਤੁਸੀਂ ਸਟੇਜਾਂ ਦੇ ਉੱਤੇ ਆਪਣੇ ਤੇ ਬਣਾ ਦਿੱਤੇ ਨੇ, ਅੱਜ ਉਹਨਾਂ ਦਾ ਵੀ ਨਾਮ ਰੋਸ਼ਨ ਹੈ ਤੇ ਤੁਹਾਡਾ ਵੀ ਨਾਮ ਰੋਸ਼ਨ ਹੈ। ਤੇ ਸਰ ਇਹ ਜਿਹੜੀ ਗਾਇਕੀ ਦੀ ਗੁੜ੍ਹਤੀ ਹੈ, ਇਹ ਕਿਵੇਂ ਸ਼ੁਰੂ ਹੋਇਆ ਤੁਹਾਡਾ ਸਫ਼ਰ ਗਾਇਕੀ ਦੇ ਵਿੱਚ? ਪਰਿਵਾਰ ਦੇ ਵਿੱਚ ਪਹਿਲਾਂ ਕੋਈ ਗਾਇਕ ਸੀ ਜਾਂ ਫਿਰ ਤੁਸੀਂ ਆਪਣੇ ਤੌਰ ਤੇ ਸ਼ੁਰੂ ਕੀਤਾ ਸੀ ਕਿ ਮੈਂ ਇੱਕ ਵਾਰੀ ਕਿਸਮਤ ਅਜ਼ਮਾ ਕੇ ਦੇਖਣੀ ਹੈ?
ਨਹੀਂ, ਮੇਰੇ ਪਿਤਾ ਜੀ ਟੀਚਰ ਸਨ, ਮਿਊਜ਼ਿਕ ਟੀਚਰ।
ਹਾਂਜੀ।
ਉਹਨਾਂ ਨੇ 32 ਸਾਲ ਸਰਵਿਸ ਕੀਤੀ SD school ਦੇ ਅੰਦਰ, ਬਠਿੰਡਾ ਦੇ ਅੰਦਰ।
ਅੱਛਾ ਜੀ। ਹਾਂਜੀ।
ਸਭ ਤੋਂ ਪਹਿਲਾਂ ਮੈਂ 67 ਦੇ ਅੰਦਰ, ਸਟਾਰਟ ਦੇ ਅੰਦਰ ਲਕਸ਼ਮਣ ਦਾ ਰੋਲ ਕੀਤਾ ਸੀ, ਉਹਨਾਂ ਨੇ ਮੈਨੂੰ ਲਕਸ਼ਮਣ ਦਾ ਰੋਲ ਕਰਾਇਆ ਸੀ।
ਹਾਂਜੀ। ਓਕੇ।
ਫਿਰ 68 ਦੇ ਅੰਦਰ ਰਾਮ ਦਾ ਰੋਲ ਕਰਾਇਆ ਸੀ।
ਹਾਂਜੀ।
ਉਦੋਂ ਹੀ ਮੇਰਾ ਸਫ਼ਰ ਸ਼ੁਰੂ ਹੋ ਗਿਆ ਸੀ।
ਅੱਛਾ ਜੀ। ਅੱਛਾ, ਹੁਣ ਤੱਕ ਸਰ ਤੁਸੀਂ ਕਿਹੜੇ ਕਿਹੜੇ ਗੀਤ ਗਾ ਚੁੱਕੇ ਹੋ, ਕਿਹੜੀ ਕਿਹੜੀ ਫਿਲਮਾਂ 'ਚ ਗਾ ਚੁੱਕੇ ਹੋ, ਜਾਂ ਫਿਰ ਕਿਹੜੇ ਕਿਹੜੇ ਗਾਇਕਾਂ ਨੂੰ ਤੁਸੀਂ ਹੁਣ ਤੱਕ ਪ੍ਰਮੋਟ ਕੀਤਾ ਹੈ ਜਿਹੜੇ ਅੱਜ ਨਾਮੀ ਗਾਇਕ ਬਣ ਚੁੱਕੇ?
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਖਾਸ ਜਸਵਿੰਦਰ ਬਰਾੜ, ਜਿਹੜੀ ਕਿ ਅੱਜ ਬਹੁਤ ਮਸ਼ਹੂਰ ਗਾਇਕ ਨੇ, ਉਹਨਾਂ ਨੂੰ ਮੈਂ ਬਹੁਤ ਪ੍ਰਮੋਟ ਕੀਤਾ।
ਹਾਂਜੀ। ਹਾਂਜੀ। ਹੂੰ।
ਮੇਰੀ ਸਟੇਜ 'ਤੇ ਬਹੁਤ ਚਿਰ ਗਾਇਆ ਉਹਨਾਂ ਨੇ।
ਹੂੰ।
ਉਸ ਤੋਂ ਬਾਅਦ ਮੇਰੀ ਸਟੇਜ 'ਤੇ ਬਲਕਾਰ ਸਿੱਧੂ ਜੀ ਵੀ ਗਾਉਂਦੇ ਰਹੇ, ਪ੍ਰਗਟ ਭਾਗੂ ਵੀ ਗਾਉਂਦੇ ਰਹੇ, ਗੁਰਦਾਸ ਮਾਨ ਜੀ ਨਾਲ ਵੀ ਮੈਂ ਸਟੇਜ ਸਾਂਝੀ ਕੀਤੀ ਹੈ, ਮਾਨਕ ਸਾਹਿਬ ਨਾਲ ਵੀ ਸਾਂਝੀ ਕੀਤੀ ਹੈ, ਸਦੀਕ ਸਾਹਿਬ ਨਾਲ ਵੀ ਸਾਂਝੀ ਕੀਤੀ ਹੈ, ਕੇ ਦੀਪ ਜੀ ਨਾਲ ਵੀ ਸਾਂਝੀ ਕੀਤੀ ਹੈ, ਟੁਨ ਟੁਨ ਜੀ ਨਾਲ ਕੀਤੀ ਹੈ, ਦਲਜੀਤ ਕੌਰ ਜੀ ਨਾਲ ਕੀਤੀ ਹੈ, ਸੁਦੇਸ਼ ਕਪੂਰ ਜੀ ਨਾਲ ਕੀਤੀ ਹੈ, ਜਗਮੋਹਨ ਕੌਰ ਜੀ ਨਾਲ ਕੀਤੀ ਹੈ।
ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ। ਓਕੇ।
ਇਸ ਕਰਕੇ ਮੈਨੂੰ ਮਾਣ ਹੈ ਕਿ ਕਦੀ ਵੀ ਪਰਮਾਤਮਾ ਨੇ ਮੈਨੂੰ ਇੰਨੇ ਦਿੱਤਾ ਵੀ ਮੈਂ ਸਾਰੇ ਕਲਾਕਾਰਾਂ ਦੇ ਨਾਲ ਮੌਕਾ ਮਿਲਿਆ ਮੈਨੂੰ।
ਹੂੰ। ਬਿਲਕੁਲ। ਹੂੰ। ਅੱਛਾ, ਜਦੋਂ ਤੁਸੀਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਸੀ, ਉਹ ਸਮਾਂ ਕੁਛ ਹੋਰ ਸੀ ਤੇ ਅੱਜ ਸਮਾਂ ਕੁਛ ਹੋਰ ਹੈ ਜੀ। ਉਸ ਸਮੇਂ ਦੇ ਵਿੱਚ ਕਿੰਨਾ ਮੁਸ਼ਕਲ ਹੁੰਦਾ ਸੀ ਗਾਇਕ ਨੂੰ ਪ੍ਰਮੋਸ਼ਨ ਆਪਣੀ ਕਰਨ ਵਾਸਤੇ ਜਾਂ ਫਿਰ ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ, ਕਿੰਨਾ ਕੁ ਤੁਸੀਂ ਸਟਰਗਲ ਕੀਤਾ ਕਿ ਕਿੰਨਾ ਕੁ ਮੁਸ਼ਕਲ ਸਮਾਂ ਤੁਸੀਂ ਹੰਢਾਇਆ ਫਿਰ?
ਮੈਂ 76 ਦੇ ਵਿੱਚ ਆਪਣਾ ਗਰੁੱਪ ਬਣਾ ਲਿਆ ਸੀਗਾ, 76 'ਚ।
ਹਾਂਜੀ।
ਉਸ ਵਕਤ ਲੇਡੀ ਸਿੰਗਰ ਬਹੁਤ ਘੱਟ ਹੁੰਦੀਆਂ ਸੀ, ਬਠਿੰਡੇ ਤਾਂ ਹੈ ਹੀ ਨਹੀਂ ਸੀਗੇ।
ਹਾਂਜੀ।
ਅਸੀਂ ਲੁਧਿਆਣੇ ਤੋਂ ਸਿੰਗਰ ਨੂੰ ਲੈ ਕੇ ਜਾਂਦੇ ਸੀਗੇ ਲੇਡੀ ਸਿੰਗਰ।
ਹਾਂਜੀ।
ਉਸ ਸਾਨੂੰ ਮੁਸ਼ਕਲਾਂ ਬਹੁਤ ਹੁੰਦੀਆਂ ਸੀ, ਉਦੋਂ ਮੋਬਾਈਲ ਵੀ ਹੈ ਨਹੀਂ ਸੀਗੇ।
ਹੂੰ। ਹਾਂਜੀ।
ਬੰਦੇ ਨੇ ਜਾਣਾ ਬੱਸ 'ਤੇ, ਉੱਥੇ ਬੁੱਕ ਕਰਾ ਕੇ ਆਉਣਾ ਉਹਨਾਂ ਨੂੰ ਜਾ ਕੇ, ਫੇਰ ਕਈ ਵਾਰੀ ਕਲਾਕਾਰ ਪਹੁੰਚਦੇ ਨਹੀਂ ਸੀਗੇ, ਉਹ ਮੁਸ਼ਕਲਾਂ ਆਉਂਦੀਆਂ ਸੀਗੀਆਂ।
ਹੂੰ। ਹਾਂਜੀ। ਹੂੰ।
ਦੂਜਾ, ਉਦੋਂ ਗਾਣੇ ਜਿਹੜੇ ਸੀ ਨਾ, ਉਹ ਗਾਣੇ ਤੇ ਅੱਜ ਦੇ ਗਾਣੇ 'ਚ ਬਹੁਤ ਫਰਕ ਹੈ।
ਹੂੰ। ਹੂੰ।
ਉਦੋਂ ਗਾਣੇ ਦੀ ਆਵਾਜ਼ 'ਚ ਤਾਂ ਗਾਣੇ ਦੇ ਬੋਲਾਂ ਨੂੰ ਪਸੰਦ ਕੀਤਾ ਜਾਂਦਾ ਸੀ, ਅੱਜ ਜਿਹੜਾ ਮਿਊਜ਼ਿਕ ਨੂੰ ਪਸੰਦ ਕੀਤਾ ਜਾਂਦਾ ਹੈ।
ਹੂੰ। ਮਿਊਜ਼ਿਕ ਪਸੰਦ ਕੀਤਾ ਜੀ।
ਮਿਊਜ਼ਿਕ ਹਾਵੀ ਹੋ ਗਿਆ, ਗਾਣਾ ਚਾਹੇ ਕੁਛ ਹੈ, ਉਹਦਾ ਮਿਊਜ਼ਿਕ ਪਸੰਦ ਕਰਦੇ ਲੋਕ।
ਹੂੰ। ਹੂੰ। ਹੂੰ।
ਉਹ ਮੁਸ਼ਕਲਾਂ ਸਾਨੂੰ ਬਹੁਤ ਆਈਆਂ ਉਦੋਂ। ਪਹਿਲਾਂ ਨਾ ਉਦੋਂ ਇਸ ਤਰ੍ਹਾਂ ਮਾਈਕ ਸੀਗੇ, ਨਾ ਹੀ ਇਸ ਦੇ ਲਾਊਡ ਸਪੀਕਰ ਸੀਗੇ।
ਹੂੰ। ਹਾਂਜੀ।
ਇੱਕ ਮਾਈਕ ਹੁੰਦਾ ਸੀ, ਇੱਕ ਉਹ ਹਾਰਨ ਹੁੰਦਾ ਜਿਹੜਾ ਕੋਠੇ 'ਤੇ ਮੰਜੇ ਦੇ ਉੱਤੇ ਰੱਖੇ ਹੁੰਦੇ ਸੀਗੇ, ਸਾਡੇ ਨੂੰ ਆਵਾਜ਼ ਵੀ ਨਹੀਂ ਪਹੁੰਚਦੀ ਸੀ।
ਹਾਂਜੀ। ਹਾਂਜੀ।
ਅੱਜ ਕੱਲ੍ਹ ਤਾਂ ਸਟੇਜ ਦੇ ਉੱਤੇ ਫੁੱਲ ਆਵਾਜ਼ ਪਹੁੰਚਦੀ ਹੈ, ਸਟੇਜ ਦੇ ਉੱਤੇ ਇੰਨੇ ਇੰਨੇ ਸਪੀਕਰ ਲਾ ਲੈਂਦੇ ਆ।
ਹੂੰ। ਹੂੰ।
ਉਹ ਸਾਰੀਆਂ ਮੁਸ਼ਕਲਾਂ ਸਾਹਮਣਾ ਹੋਇਆ।
ਬਿਲਕੁਲ। ਤੇ ਮੇਜਰ ਬਬਰਾ ਜੀ ਉਹ ਗਾਇਕ ਨੇ ਜਿਨ੍ਹਾਂ ਨੂੰ ਅੱਜ ਇੱਕ ਐਦਾਂ ਦੇ ਬਹੁਤ ਮਸ਼ਹੂਰ ਸਿੰਗਰ ਨਾਲ ਗਾਉਣ ਦਾ ਮੌਕਾ ਮਿਲਿਆ, ਜਿਨ੍ਹਾਂ ਦੀ ਮੂਵੀ ਸੁੱਚਾ ਸੂਰਮਾ ਆ ਰਿਹਾ। ਮੈਂ ਗੱਲ ਕਰ ਰਿਹਾ ਬੱਬੂ ਮਾਨ ਸਾਹਿਬ ਦੀ, ਜੋ ਕਿ ਸੁੱਚਾ ਸੂਰਮਾ ਫਿਲਮ ਲੈ ਕੇ ਆ ਰਹੇ ਨੇ। ਭਾਵੇਂ ਉਹਦਾ ਟ੍ਰੇਲਰ ਆਇਆ ਤਾਂ ਉਸ ਦੇ ਵਿੱਚ ਸਾਡੇ ਮੇਜਰ ਬਬਰਾ ਜੀ ਦੀ ਆਵਾਜ਼ ਹੈ, ਤੁਹਾਨੂੰ ਸੁਣਨ ਨੂੰ ਮਿਲੇਗੀ ਤੇ ਇਹਨਾਂ ਦੇ ਬੇਟਿਆਂ ਨੇ ਉਸ ਫਿਲਮ ਨੂੰ ਮਿਊਜ਼ਿਕ ਵੀ ਦਿੱਤਾ ਹੈ।
ਹਾਂਜੀ, Background music ਦਿੱਤਾ।
ਸਰ, ਠੀਕ ਹੈ ਨਾ ਸਰ? ਮੈਂ Background music ਦਿੱਤਾ।
ਹਾਂਜੀ
ਤੇ ਬੇਟੇ ਤੁਹਾਡੇ ਜਿਹੜੇ ਮਿਊਜ਼ਿਕ ਦੇ ਵਿੱਚ ਬੰਬੇ ਰਹਿੰਦੇ ਨੇ, ਤਾਂ ਕਿਹੜੀ ਕਿਹੜੀ ਫਿਲਮਾਂ ਨੂੰ ਉਹਨਾਂ ਨੇ ਹੁਣ ਤੱਕ ਮਿਊਜ਼ਿਕ ਦਿੱਤਾ ਹੈ?
ਹਾਂਜੀ,
ਕਿੰਨੀਆਂ ਫਿਲਮਾਂ ਹਿੰਦੀ, ਕਿੰਨੀਆਂ ਪੰਜਾਬੀ?
12-13 ਹਿੰਦੀ ਫਿਲਮਾਂ ਆ ਚੁੱਕੀਆਂ ਉਹਨਾਂ ਦੀਆਂ, ਜਿਹਦੇ 'ਚੋਂ hate story 2, hate story 3, Madaari, Rocky handsome, the girl on train, ਉਸ ਤੋਂ ਬਾਅਦ ਆਸ਼ਰਮ ਬੌਬੀ ਦਿਓਲ ਜੀ ਦਾ ਜਿਹੜਾ ਪ੍ਰਕਾਸ਼ ਝਾ ਜੀ ਦਾ।
ਹੂੰ। ਹਾਂਜੀ। ਹਾਂਜੀ। ਹੂੰ। ਹਾਂਜੀ। ਅੱਛਾ, ਓਕੇ, ਫਿਲਮ ਆਈ ਜੀ। ਹਾਂਜੀ।
ਉਸ ਤੋਂ ਬਾਅਦ ਇੱਕ ਹਾਲੀਵੁੱਡ ਦੀ ਫਿਲਮ ਆਈ ਹੈ ਹੋਟਲ ਮੁੰਬਈ, ਜਿਹੜੀ 8 ਭਾਸ਼ਾ 'ਚ ਬਣੀ ਹੈ, ਉਹ ਵੀ ਬਹੁਤ ਅੱਛਾ, ਉੱਚ ਗੀਤ ਬਹੁਤ ਬਹੁਤ ਵਧੀਆ ਸੀ ਇਹਨਾਂ ਦਾ।
ਅੱਛਾ ਜੀ। ਅੱਛਾ ਜੀ। ਹੂੰ।
ਉਹ ਗੀਤ ਹੈ ਜਿਹੜਾ ਹਮੇਂ ਭਾਰਤ ਕਹਤੇ ਹੈ, ਆਪਣੇ ਬਾਘਾ ਬਾਰਡਰ ਤੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੈ।
ਹਾਂ, ਸ਼ੂਟ ਹੋਏ। ਅੱਛਾ ਜੀ।
ਬਹੁਤ ਅੱਛਾ ਗੀਤ, ਦੇਸ਼ ਭਗਤੀ ਦਾ ਗਾਣਾ।
ਉਹ ਸਾਰਾ ਮਿਊਜ਼ਿਕ ਤੁਹਾਡੇ ਬੇਟੇ ਨੇ ਦਿੱਤਾ ਹੋਇਆ?
ਹਾਂ, ਮਿਊਜ਼ਿਕ ਕੰਪੋਜ਼ਰ ਹੈ।
ਅੱਛਾ, ਤੁਹਾਡੇ ਪਹਿਲਾਂ ਆਪਣੇ ਬੇਟੇ ਦਾ ਨਾਮ ਵੀ ਤੁਹਾਡਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਮੇਰੇ ਬੇਟੇ ਸੰਨੀ ਬਾਵਰਾ, ਇੰਦਰ ਬਾਵਰਾ, ਜੋ ਕਿ ਬੰਬੇ 'ਚ 20-22 ਸਾਲ ਤੋਂ ਰਹਿ ਰਹੇ ਨੇ।
ਹੂੰ। ਹਾਂਜੀ।
ਉਹਨਾਂ ਨੇ ਕਾਫੀ ਫਿਲਮਾਂ, ਕਾਫੀ ਸੀਰੀਅਲ, ਦੇਵੋਂ ਕੇ ਦੇਵ ਮਹਾਦੇਵ ਸੀਰੀਅਲ, 32 ਸੀਰੀਅਲ ਜਿਹੜੇ ਹਿੱਟ ਸੀਰੀਅਲ ਕੀਤੇ ਆ ਚੈਨਲਾਂ 'ਤੇ।
ਹੂੰ। ਹੂੰ। ਅੱਛਾ ਸਰ, ਜਿਹੜੀ ਇਹ ਸੁੱਚਾ ਸੂਰਮਾ ਫਿਲਮ ਆ ਰਹੀ ਹੈ ਹੁਣ ਬੱਬੂ ਮਾਨ ਸਾਹਿਬ ਦੀ, ਬੇਟੇ ਨੇ ਤੁਹਾਡੇ ਨੇ Background Music ਦਿੱਤਾ ਹੈ, ਤੁਹਾਡੀ ਆਵਾਜ਼ ਸੁਣਨ ਨੂੰ ਦਰਸ਼ਕਾਂ ਨੂੰ ਮਿਲਣੀ ਹੈ, ਤੇ ਉਹ ਇਹ ਕਿਵੇਂ ਸਬੱਬ ਬਣਿਆ?
ਹਾਂਜੀ। ਹਾਂਜੀ ਹਾਂਜੀ।
ਬੱਬੂ ਮਾਨ ਸਾਹਿਬ ਨੇ ਪਹੁੰਚ ਕੀਤੀ ਹੈ ਤੁਹਾਡੇ ਤੱਕ ਜਾਂ ਤੁਹਾਡੇ ਬੇਟਿਆਂ ਨੇ ਕਿਹਾ ਕਿ ਇਹ ਚੀਜ਼ ਨੂੰ ਉੱਥੇ ਸ਼ੂਟ ਕਰਦੀ ਹੈ ਤੁਹਾਡੀ ਆਵਾਜ਼, ਬਿਲਕੁਲ ਤੁਸੀਂ ਪੁਰਾਣੇ ਗਾਇਕ ਹੋ, ਤੁਹਾਡਾ ਗਲਾ ਵੀ ਸਰਸਵਤੀ ਮਾਤਾ ਤੁਹਾਡੇ ਗਲੇ 'ਤੇ ਬੈਠੀ ਹੈ, ਤਾਂ ਉਹ ਕਿਵੇਂ ਸਬੱਬ ਕਿਵੇਂ ਬਣਿਆ?
ਉਹ ਮੇਰੇ ਘਰ ਦੇ ਅੰਦਰ ਹੀ ਸਟੂਡੀਓ ਬਣਿਆ ਹੋਇਆ ਇੱਥੇ ਚੰਡੀਗੜ੍ਹ, ਅਤੇ ਉਹ ਮਿਊਜ਼ਿਕ ਦਾ ਬੈਕਗਰਾਊਂਡ ਬਣਾ ਰਹੇ ਸੀ ਅਤੇ ਮੈਂ ਬੱਚਿਆਂ ਨੂੰ ਸਕੂਲੋਂ ਲੈ ਕੇ ਆਇਆ ਦੁਪਹਿਰੇ 2 ਵਜੇ, ਅਤੇ ਮੇਰੇ ਕੰਨ 'ਚ ਮਿਊਜ਼ਿਕ ਪਿਆ।
ਅੱਛਾ ਜੀ। ਹਾਂਜੀ। ਓਕੇ ਜੀ।
ਮੈਂ ਕਿਹਾ, ਬੇਟਾ ਕੀ ਕਰ ਰਹੇ ਹੋ? ਕਹਿੰਦੇ, ਪਾਪਾ ਬੱਬੂ ਮਾਨ ਜੀ ਦੀ ਫਿਲਮ ਆ ਰਹੀ, ਉਹਦਾ ਅਸੀਂ ਮਿਊਜ਼ਿਕ ਬਣਾ ਰਹੇ ਬੈਕਗਰਾਊਂਡ।
ਅੱਛਾ ਜੀ। ਹੂੰ।
ਅਤੇ ਫਿਰ 15 ਕੁ ਮਿੰਟ ਬਾਅਦ ਮੈਨੂੰ ਬੁਲਾ ਲਿਆ, ਕਹਿੰਦਾ ਪਾਪਾ ਇੱਕ ਮਿੰਟ ਆਇਓ। ਮੈਂ ਕੀ ਗੱਲ?
ਹੂੰ।
ਕਹਿੰਦਾ ਦੇਖੋ ਹਾਈ ਪਿਚ ਨੋਟ ਲੱਗ ਸਕਦਾ, ਉਹਨਾਂ ਨੂੰ ਸਾਨੂੰ ਸਿੰਗਰ ਨਵਾਂ ਬਣਾਉਣਾ ਪਊ ਕੋਈ।
ਹੂੰ। ਹਾਂਜੀ।
ਮੈਂ ਕਿਹਾ ਦੇਖ ਲਓ।
ਹਾਂਜੀ।
ਉਹਨਾਂ ਨੇ ਇੱਕ ਟੇਕ 'ਚ ਮੈਨੂੰ ਦੱਸਿਆ ਵੀ ਇਹ ਆਹ ਗਾਉਣਾ ਹੈ। ਮੈਂ ਗਾਤਾ, ਓਕੇ ਕਰ ਗਿਆ।
ਹੂੰ। ਹੂੰ। ਅੱਛਾ ਅੱਛਾ, ਥੋੜ੍ਹਾ ਜਿਹਾ ਫਿਰ ਸਾਡੇ ਦਰਸ਼ਕਾਂ ਨੂੰ ਉਹ ਸੁਣਾ ਦਿਓ ਥੀਮ, ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹ ਫਿਲਮ ਸਾਰੇ ਦਰਸ਼ਕਾਂ ਨੇ ਦੇਖਣੀ ਹੈ, ਤਾਂ ਉਹ ਕੀ ਸੀ ਬੈਗ ਦੇ ਵਿੱਚ ਜਿਹੜਾ ਉਹਨਾਂ ਨੇ ਤੁਹਾਡੇ ਬੇਟੇ ਨੇ ਤੁਹਾਨੂੰ ਸ਼ੂਟ ਕਰਤਾ?
ਇਹ ਮਤਲਬ ਬੱਬੂ ਮਾਨ ਦੇ ਜਦੋਂ ਫਾਂਸੀ ਦਾ ਹੁਕਮ ਹੋ ਜਾਂਦਾ ਨਾ, ਉਹ ਫਾਂਸੀ ਆ ਕੇ ਜਦੋਂ ਰੁਕਵਾਉਂਦਾ, ਉਹ ਕੋਰਟ ਤੋਂ ਆਰਡਰ ਹੁੰਦੇ ਵੀ ਇਹ ਬੰਦਾ ਇਹਨੂੰ ਫਾਂਸੀ ਨਹੀਂ ਦੇਣੀ, ਉੱਥੇ ਫਿਰ ਇਹ ਦੋਹਾ ਚੱਲਦਾ।
ਹਾਂਜੀ। ਹੂੰ। ਹਾਂਜੀ। ਅੱਛਾ ਜੀ।
ਬੈਕਗਰਾਊਂਡ ਥੀਮ ਬਣਾਇਆ ਮੇਰੇ ਬੱਚਿਆਂ ਨੇ, ਮੇਰੇ ਬੇਟਿਆਂ ਨੇ ਦੋਨਾਂ ਨੇ।
ਹਾਂਜੀ। ਹਾਂਜੀ।
ਉਹ ਹੈ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੈ, ਪੁਰਜਾ ਪੁਰਜਾ ਕੱਟ ਮਾਰੇ ਕਬੂ ਨਾ ਛਾੜੇ ਖੇਤ।
ਇਹ ਥੀਮ ਤੁਹਾਡੀ ਜਿਹੜੀ ਸੁਣਨ ਨੂੰ ਮਿਲੀ ਦਰਸ਼ਕਾਂ ਨੂੰ, ਆ ਤੁਹਾਡੀ ਆਵਾਜ਼ ਸੁੱਚਾ ਸੂਰਮਾ ਫਿਲਮ ਦੇ ਵਿੱਚ ਚੱਲਣੀ ਹੈ।
ਆ ਮੇਰੀ ਆਵਾਜ਼ ਟੋਨ ਸੁਣਨ ਨੂੰ ਮਿਲੂ ਤੇ ਵੀ ਮਿਲੂਗੀ।
ਅੱਛਾ ਸਰ, ਸਮਾਂ ਜਿਹੜਾ ਪਹਿਲਾਂ ਸੀ ਗਾਇਕੀ ਦਾ ਤੇ ਅੱਜ ਦੀ ਗਾਇਕੀ ਦੇ ਵਿੱਚ ਕੀ ਫਰਕ ਲੱਗਦਾ ਤੁਹਾਨੂੰ?
ਹਾਂਜੀ,
ਕਿਉਂਕਿ ਅੱਜ ਦੇ ਗਾਇਕ ਰਾਤੋਂ ਰਾਤ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਪ੍ਰਮੋਸ਼ਨਾਂ ਲਾ ਕੇ ਮਸ਼ਹੂਰ ਹੁੰਦੇ ਨੇ, ਫੇਕ ਵਿਊ ਆਪਣੇ ਲਗਾਉਂਦੇ ਨੇ, ਤੇ ਉਹ ਸਮਾਂ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਲੱਗਦਾ ਤੁਹਾਨੂੰ?
ਛਾ ਜਾਂਦੇ। ਉਦੋਂ ਸਰ ਜਦ ਸਮਾਂ ਸੀ, ਇੱਕ ਰੇਡੀਓ ਹੁੰਦਾ ਸੀ ਜਲੰਧਰ ਦਾ, ਇੱਕ ਜਿਹੜਾ ਟੀਵੀ ਹੁੰਦਾ ਸੀਗਾ ਜਲੰਧਰ ਦਾ, ਹੋਰ ਤਾਂ ਕੋਈ ਸਾਧਨ ਨਹੀਂ ਸੀਗਾ।
ਹੂੰ। ਹਾਂਜੀ। ਹਾਂਜੀ। ਹੂੰ।
ਉੱਥੋਂ ਤੱਕ ਵੀ ਪਹੁੰਚ ਬਹੁਤ ਘੱਟ ਹੁੰਦੀ ਸੀ ਲੋਕਾਂ ਦੀ, ਉਹ ਵੀ ਖਾਸ ਖਾਸ ਬੰਦਿਆਂ ਨੂੰ ਹੀ ਉੱਥੇ ਜਾਣਾ ਪੈਂਦਾ ਸੀ।
ਬਿਲਕੁਲ। ਹੂੰ।
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਸੋਸ਼ਲ ਮੀਡੀਆ ਆ ਗਿਆ। ਉਹ ਸਮੇਂ ਸੀ ਜਿਹੜੇ ਬਹੁਤ ਔਖੇ ਸੀ, ਨਾ ਫੋਨ, ਜੇ ਫੋਨ ਵੀ ਕਿਸੇ ਟਾਵੇਂ ਟਾਵੇਂ ਦੇ ਘਰੇ ਲੱਗਿਆ ਹੁੰਦਾ ਸੀਗਾ, ਤੇ ਉਹ ਉਦੋਂ ਮੁਸ਼ਕਲਾਂ ਤਾਂ ਬਹੁਤ ਸੀਗੀਆਂ।
ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ।
ਅੱਜ ਕੱਲ੍ਹ ਦੀ ਜਿਹੜੀ ਗਾਇਕੀ ਹੈ, ਉਹ ਗਾਇਕੀ ਤਾਂ ਇਹਨਾਂ ਨੂੰ ਸਹੂਲਤਾਂ ਹੀ ਇੰਨੀਆਂ ਮਿਲ ਜਾਂਦੀਆਂ।
ਹੂੰ। ਬਿਲਕੁਲ ਜੀ।
ਸਮਝ ਲਓ ਵੀ 15-15 ਤਾਂ ਇਹਨਾਂ ਦੇ ਮਿਊਜ਼ੀਸ਼ੀਅਨ ਹੁੰਦੇ ਆ, ਚਾਰ ਚਾਰ ਪਿੱਛੇ ਗਾਉਣ ਵਾਲੇ ਹੁੰਦੇ ਆ, ਅੱਧਾ ਗਾਣਾ ਆਪ ਗਾਉਂਦਾ, ਅੱਧਾ ਬੈਕ ਉਹ ਗਾਉਂਦੇ ਆ।
ਹਾਂਜੀ। ਹਾਂ।
ਉਹ ਪਹਿਲਾਂ ਹਾਂ ਸੀਡੀਆਂ ਲਾ ਕੇ ਵੀ ਮੂੰਹ ਹਿਲਾਈ ਜਾਂਦੇ ਆ।
ਕਈ ਸੀਡੀਆਂ ਲਾ ਕੇ ਵੀ ਗਾ ਲੈਂਦੇ ਆ। ਹਾਂ।
ਪਹਿਲਾਂ ਤਾਂ ਪੂਰਾ ਜ਼ੋਰ ਲਾਉਣਾ ਪੈਂਦਾ ਸੀ ਅਖਾੜੇ 'ਚ, ਹਿੱਕ ਦੇ ਨਾਲ ਜ਼ੋਰ ਨਾਲ ਗਾਉਣਾ ਪੈਂਦਾ ਸੀਗਾ।
ਤਾਂ ਜ਼ੋਰ ਹਿੱਕ ਦੇ ਜ਼ੋਰ ਨਾਲ ਗਾਣਾ ਪੈਂਦਾ ਸੀ ਪਹਿਲਾਂ। ਹਾਂ, ਜਿਹੜਾ ਹੁਣ ਤੁਸੀਂ ਇਹ ਮੰਨ ਲਓ ਥੀਮ ਗਾਈ ਹੈ, ਇਹ ਦੋਹਰਾ ਗਾਇਆ, ਤਾਂ ਇਹ ਪੂਰਾ ਤੁਸੀਂ ਮੈਂ ਦੇਖਿਆ ਕਿ ਪੂਰਾ ਅੰਦਰੋਂ ਜਿਹੜੀ ਆਵਾਜ਼ ਆਉਂਦੀ ਹੈ, ਜੋ ਜ਼ੋਰ ਲਾ ਕੇ ਜ਼ੋਰ ਦੇ ਨਾਲ ਇਹ ਕੱਢੀ ਹੋਈ ਹੈ, ਇਹਦਾ ਸਵਾਦ ਹੀ ਅਲੱਗ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਫਿਰ ਐਂ ਜੀ, ਸਿੰਗਰ ਨੂੰ ਚਾਅ ਚੜ੍ਹ ਜਾਂਦਾ ਜਦੋਂ ਉਹਦੀ ਰੂਹ ਖੁਸ਼ ਹੋ ਜਾਂਦੀ ਹੈ ਜੇ ਉਹਨੂੰ ਕੋਈ ਗਾਉਣ ਨੂੰ ਮਿਲ ਜੇ।
ਹੂੰ। ਹਾਂ, ਹਾਂ, ਬਿਲਕੁਲ।
ਤੇ ਮੈਨੂੰ ਉਹ ਹਾਈ ਪਿਚ ਤੇ ਗਾਉਣ ਦਾ ਸ਼ੁਰੂ ਤੋਂ ਸ਼ੌਂਕ ਸੀਗਾ।
ਹੂੰ।
ਜਦੋਂ ਉਹਨਾਂ ਨੇ ਦੱਸਿਆ ਤੇ ਮੈਂ ਗਾਤਾ, ਪਰਮਾਤਮਾ ਦੀ ਦੇਣ।
ਅੱਛਾ, ਜਦੋਂ ਤੁਹਾਡੀ ਆਵਾਜ਼ ਬੇਟਿਆਂ ਨੇ ਵਿੱਚ ਪਾਈ ਹੈ, ਤਾਂ ਬੱਬੂ ਮਾਨ ਸਾਹਿਬ ਤੱਕ ਇਹ ਤੁਹਾਡੀ ਆਵਾਜ਼ ਵੀ ਗਈ ਹੈ, ਉਹਨਾਂ ਨੇ ਚੈੱਕ ਕੀਤੀ ਹੋਣੀ ਕਿ ਹਾਂ ਬਿਲਕੁਲ ਸ਼ੂਟ ਖਾ ਰਹੀ ਹੈ ਚੀਜ਼, ਤਾਂ ਗੱਲਬਾਤ ਹੋਈ ਬੱਬੂ ਮਾਨ ਨਾਲ?
ਨਹੀਂ, ਜਦੋਂ ਇਹਨਾਂ ਨੇ ਲੈ ਕੇ ਇਹਨਾਂ ਨੂੰ ਸੁਣਾਇਆ ਬੱਬੂ ਮਾਨ ਨੂੰ, ਤਾਂ ਉਹ ਕਹਿੰਦਾ ਯਾਰ ਤੂੰ ਦਲੇਰ ਮਹਿੰਦੀ ਦਾ ਕਿਉਂ ਪਤਾ ਵਿੱਚ ਇੰਨੀ ਸੀ, ਆਪਾਂ ਪੈਸੇ ਖਰਚ ਕਰਨ ਦੀ ਕੀ ਲੋੜ ਸੀ।
ਅੱਛਾ। ਹਾਂ, ਹਾਂ, ਅੱਛਾ।
ਕਹਿੰਦੇ ਤੂੰ ਤਾਂ ਬਹੁਤ ਇਹ ਤੇ ਪਤਾ। ਕਹਿੰਦੇ ਦਲੇਰ ਮਹਿੰਦੀ ਨੇ ਨਹੀਂ ਗਾਇਆ, ਸਾਡੇ ਪਾਪਾ ਨੇ ਗਾਇਆ, ਮੇਜਰ ਸਿੰਘ ਬਾਵਰਾ ਨੇ।
ਹਾਂ, ਅੱਛਾ, ਹਾਂ।
ਫਿਰ ਉਹਨੇ ਸਪੈਸ਼ਲ ਸਟੇਟਸ ਵੀ ਪਾਇਆ ਵੀ ਕਿ ਇਹ ਰਿਕਾਰਡ ਬਣ ਗਿਆ, ਇਹਨੂੰ 14ਵੇਂ ਨੰਬਰ ਤੇ ਇੰਸਟਾਗ੍ਰਾਮ ਦੇ ਉੱਤੇ ਆ ਗਿਆ, ਹਿਸਟਰੀ ਦੇ ਅੰਦਰ ਕਿਤੇ।
ਹੂੰ। ਹਾਂ, ਟ੍ਰੈਂਡਿੰਗ 'ਚ ਆ ਗਿਆ।
ਹਾਂਜੀ, ਹਿਸਟਰੀ 'ਚ ਆ ਗਿਆ ਵੀ ਇਹ ਇੰਨਾ ਹਿੱਟ ਹੋ ਗਿਆ।
ਹਾਂ। ਹੂੰ।
ਫਿਰ ਉਹਨੇ ਬੇਟਿਆਂ ਨਾਲ ਫਿਰ ਗੱਲ ਕੀਤੀ ਦੁਬਾਰਾ, ਕਹਿੰਦਾ ਮੇਰੇ ਵੱਲੋਂ ਪਾਪਾ ਨੂੰ ਵਧਾਈ ਦਿਓ।
ਹਾਂ। ਅੱਛਾ, ਅੱਛਾ। ਅੱਛਾ, ਤੁਹਾਡੇ ਨਾਲ ਮੁਲਾਕਾਤ ਨਹੀਂ ਅਜੇ ਉਹ ਤੋਂ ਬਾਅਦ ਹੋਈ?
ਸਾਡੇ ਨਹੀਂ, ਬੱਬੂ ਮਾਨ ਜੀ ਨਾਲ ਨਹੀਂ ਮੁਲਾਕਾਤ।
ਅੱਛਾ, ਮੁਲਾਕਾਤ ਨਹੀਂ ਹੋਈ। ਪਰ ਹੁਣ ਲੱਗਦਾ ਕਿ ਜਿਸ ਤਰੀਕੇ ਨਾਲ ਫਿਲਮ ਨੇ ਵੀ ਸੁਪਰ ਡੁਪਰ ਹਿੱਟ ਹੋਣਾ ਹੈ, ਤਾਂ ਕਿਤੇ ਨਾ ਕਿਤੇ ਤੁਹਾਡੀ ਆਵਾਜ਼ ਵੀ ਵਿੱਚ ਹੈ, ਤਾਂ ਤੁਹਾਨੂੰ ਤਾਂ ਜ਼ਰੂਰ ਉਹ ਬੁਲਾਉਣਗੇ ਕਿ ਵਾਕਈ ਮੈਂ ਫਿਲਮ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਬੋਲ ਤੁਸੀਂ ਪਾਇਆ ਹੈ, ਕਿਉਂਕਿ ਸੁੱਚਾ ਸੂਰਮਾ ਜਿਸ ਤਰੀਕੇ ਟ੍ਰੇਲਰ ਆਇਆ ਹੈ, ਟ੍ਰੇਲਰ ਦੇ ਵਿੱਚ ਹੀ ਪਤਾ ਲੱਗਦਾ ਕਿ ਪੂਰੀ ਫਿਲਮ ਦੇ ਵਿੱਚ ਕੀ ਚੱਲੇਗਾ।
ਹਾਂਜੀ ਹਾਂਜੀ,
ਤਾਂ ਬੱਬੂ ਮਾਨ ਸਾਹਿਬ ਨਾਲ ਹੈ ਤਮੰਨਾ ਮਿਲਣ?
ਜ਼ਰੂਰ ਜੀ, ਬੱਬੂ ਮਾਨ ਦੇ ਫੈਨ ਰਹੇ ਅਸੀਂ, ਸੁਣਦੇ ਉਹਦਾ ਗਾਣੇ ਵੀ ਮੈਂ ਸੁਣਦਾ ਰਿਹਾ।
ਹੂੰ। ਹਾਂ, ਹਾਂ, ਹਾਂ। ਹਾਂਜੀ।
ਲੇਕਿਨ ਤੇ ਕਲਾਕਾਰ ਤੋਂ ਵਧੀਆ, ਬਹੁਤ ਅੱਛੇ ਕਲਾਕਾਰ ਨੇ ਜੀ।
ਹੂੰ, ਬਿਲਕੁਲ ਸਾਫ਼ ਸੁਥਰਾ ਗਾਣੇ ਵਾਲੇ ਨੇ।
ਹਾਂਜੀ, ਸੋਬਰ ਗਾਉਂਦੇ ਆ, ਬਹੁਤ ਮਿੱਠਾ ਗਾਉਂਦੇ ਆ।
ਹੂੰ, ਬਿਲਕੁਲ ਜੀ। ਤੇ ਤੁਹਾਡਾ ਸੁਪਨਾ ਕੀ ਸੀ ਮਨ ਦੇ ਵਿੱਚ ਕਿ ਅੱਗੇ ਜਿਸ ਤਰੀਕੇ ਨਾਲ ਤੁਸੀਂ ਗਾਇਕੀ ਸ਼ੁਰੂ ਕੀਤੀ ਹੈ, ਹੁਣ ਤੱਕ ਵੀ ਤੁਸੀਂ ਹਰ ਮੌਕਾ ਜਾਣ ਨਹੀਂ ਦਿੰਦੇ, ਭਾਵੇਂ ਕਿਸੇ ਫਿਲਮ 'ਚ ਕੋਈ ਆਪਣੀ ਜਿਸ ਤਰੀਕੇ ਨਾਲ ਹੁਣ ਸੁੱਚਾ ਸੂਰਮਾ 'ਚ ਹੋਇਆ, ਜਾਂ ਤੁਸੀਂ ਕਿਸੇ ਹੋਰ ਫਿਲਮ ਦਾ ਤੁਹਾਨੂੰ ਆਫਰ ਮਿਲਦਾ ਹੈ ਜਾਂ Song ਦਾ ਮਿਲਦਾ ਹੈ, ਨਹੀਂ ਬੰਦਾ ਇਹ ਕਹਿੰਦਾ ਕਿ ਮੈਂ ਬਹੁਤ ਗਾ ਲਿਆ ਯਾਰ, ਬੱਸ ਕਰੋ ਕਿ ਹੁਣ ਮੈਂ ਆਪਣਾ ਬੈਠ ਕੇ ਮੇਰੇ ਬੇਟੇ ਕਾਰੋਬਾਰ ਸੰਭਾਲ ਰਹੇ ਮਿਊਜ਼ਿਕ ਦਾ, ਕਿ ਹੁਣ ਬੈਠਣਾ ਘਰ। ਪਰ ਇੱਕ ਹਾਂ।
ਨਹੀਂ, ਸਹੀ ਸਹੀ ਮਾਇਨਿਆਂ 'ਚ ਤਾਂ ਮੈਂ ਛੱਡ ਦਿੱਤਾ ਗਾਉਣਾ। ਮੈਂ 2008 ਤੋਂ ਬਾਅਦ ਗਾਉਣਾ ਵੀ ਕਮਰਸ਼ੀਅਲ ਤੌਰ 'ਤੇ ਗਾਉਣਾ ਬੰਦ ਕਰਤਾ ਸੀ।
ਅੱਛਾ ਜੀ। ਹਾਂ।
ਇਹ ਤਾਂ ਹੁਣ ਬੇਟੇ ਮੇਰਾ ਫਾਇਦਾ ਉਠਾ ਲੈਂਦੇ ਆ, ਲਾਹਾ ਤੱਕ ਲੈਂਦੇ ਵੀ ਘਰ ਦੀ ਮੁਰਗੀ ਦਾਲ ਬਰਾਬਰ ਹੈ।
ਹੂੰ। ਪਰ ਦਿਲ ਤਾਂ ਉੱਠਦਾ ਨਾ ਇੱਕ ਵਾਰ ਇਸ ਤਰ੍ਹਾਂ ਗਾਣ ਨੂੰ।
ਉੱਠਦਾ ਤਾਂ ਹੈ ਜੀ, ਯਾਰ ਦੋਸਤਾਂ 'ਚ ਬਹਿੰਦੇ ਹਾਂ ਮਹਿਫਿਲ 'ਚ, ਉੱਥੇ ਗਾਉਂਦੇ ਹਾਂ, ਲੇਕਿਨ ਪ੍ਰੋਫੈਸ਼ਨਲ ਤੌਰ 'ਤੇ ਮੈਂ ਗਾਉਣਾ ਬੰਦ ਕਰਤਾ।
ਹਾਂ। ਉੱਥੇ ਗਾਣੇ। ਅੱਛਾ, ਅੱਛਾ। ਆਉਂਦੇ ਆ ਆਫਰ ਗਾਣ ਦੇ ਕਿ ਆ ਜਾਓ ਤੁਸੀਂ?
ਹਾਂ, ਸੱਭਿਆਚਾਰ, ਹਾਂ, ਹੁਣ ਮੈਂ ਪੰਜਾਬ ਕਲਾ ਭਵਨ 'ਚੋਂ ਫੰਕਸ਼ਨ ਸੀਗਾ 10 ਤਰੀਕ ਨੂੰ, ਮੈਂ ਉੱਥੇ ਜਾ ਕੇ ਆਇਆ, ਉੱਥੇ ਗੀਤ ਗਾਇਆ ਸੀਗਾ, ਜਿਹੜਾ ਕਿ ਮੈਂ ਘੱਟੋ ਘੱਟ ਉਹ 50 ਸਾਲ ਬਾਅਦ ਗੀਤ ਗਾਇਆ।
ਹਾਂਜੀ। ਹੂੰ। ਹੂੰ। ਅੱਛਾ ਜੀ, ਅੱਛਾ ਜੀ।
ਉਹ ਉਹ HS Khusdil ਸਾਹਿਬ ਇੱਥੇ ਜੱਜ ਸਾਹਿਬ ਨੇ, GS ਖੁਸ਼ਦਿਲ ਸਾਹਿਬ, ਉਹਨਾਂ ਨੇ ਆਪਣੇ ਗੁਰੂ ਦੀ ਬਰਸੀ ਮਨਾਈ ਸੀ, ਉਹਨਾਂ ਨੂੰ ਯਾਦ ਕੀਤੇ, ਕਿਤਾਬਾਂ ਰਿਲੀਜ਼ ਕੀਤੀਆਂ ਸੀ, ਉੱਥੇ ਗੀਤ ਗਾਇਆ ਸੀ, ਇਹ ਦੁਨੀਆ ਇਹ ਦੁਨੀਆ ਵਾਲੇ ਯਾਰ ਕਿਸੇ ਦੇ ਬੰਦੇ ਨਹੀਂ।
ਹੂੰ, ਹਾਂਜੀ। ਹੂੰ। ਹਾਂਜੀ। ਹਾਂਜੀ। ਹੂੰ, ਦੋ ਬੋਲ ਉਹ ਵੀ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ।
ਇਹ ਦੁਨੀਆ ਦੁਨੀਆ ਵਾਲੇ ਯਾਰ ਕਿਸੇ ਦੇ ਬਣਦੇ ਨਹੀਂ, ਯਾਰ ਕਿਸੇ ਦੇ ਬੰਦੇ
ਤੁਸੀਂ ਗਜ਼ਲਾਂ ਵੀ ਦੇਖੀਆਂ, ਮੈਂ ਤੁਸੀਂ ਦਿਖਾ ਰਹੇ ਸੀ ਮੈਨੂੰ, ਗਜ਼ਲ ਵੀ ਤੁਸੀਂ ਗਾਈ ਹੈ, ਤਾਂ ਕਾਫੀ ਅਵਾਰਡ ਵੀ ਤੁਹਾਨੂੰ ਮਿਲੇ ਨੇ, ਕਾਫੀ ਤੁਸੀਂ ਬੰਬੇ ਤੱਕ ਵੀ ਜਿਹੜਾ ਆਪਣੀ ਸਿੰਗਿੰਗ ਨੂੰ ਲੈ ਕੇ ਗਏ ਹੋ।
ਹਾਂਜੀ,
ਤਾਂ ਗਜ਼ਲ ਦਾ ਕਿਵੇਂ ਮਨ ਦੇ ਵਿੱਚ ਆਈ ਗਜ਼ਲ ਵੀ ਮੈਂ ਗਾ ਕੇ ਦੇਖਾਂ?
ਮੈਂ ਗੁਲਾਮ ਅਲੀ ਸਾਹਿਬ ਤੋਂ ਵੀ ਗਾਉਂਦਾ, ਬਹੁਤ ਅੱਛਾ, ਮੈਨੂੰ ਸ਼ੌਂਕ ਉਹਨਾਂ ਨੂੰ ਸੁਣਨ ਦਾ।
ਹਾਂਜੀ। ਹਾਂਜੀ।
ਫਿਰ ਕਿਸੇ ਨਾ ਕਿਸੇ ਵੇਲੇ ਕੋਈ ਫਰਮਾਇਸ਼ ਕਰ ਦਿੰਦਾ ਕੋਈ। ਮੈਂ ਹਿੰਦੀ ਮੁਹੰਮਦ ਰਫੀ ਸਾਹਿਬ ਦਾ ਵੀ ਫੈਨ ਹੈ, ਉਹਨਾਂ ਦੇ ਗਾਣੇ ਵੀ, ਮਹਿੰਦਰ ਕਪੂਰ ਸਾਹਿਬ ਦੇ, ਕਿਸ਼ੋਰ ਦੇ, ਮੁਕੇਸ਼ ਦੇ, ਮਾਨਕ ਸਾਹਿਬ ਦੇ ਵੀ ਗਾਣੇ ਕਲੀਆਂ ਗਾਉਂਦਾ ਰਿਹਾ ਸਟੇਜ 'ਤੇ।
ਅੱਛਾ ਜੀ। ਹੂੰ ਹੂੰ ਹੂੰ। ਹਾਂਜੀ।
ਜਦੋਂ ਹਰ ਕਿਸੇ ਨੂੰ, ਅੱਜ ਕੱਲ੍ਹ ਤਾਂ ਸਿੰਗਰ ਹੈ ਜਿਹੜਾ ਸਿਰਫ ਆਪਦੇ ਗਾਣੇ ਗਾਉਂਦਾ ਹੈ, ਪਹਿਲਾਂ ਸਾਨੂੰ ਸਭ ਦੇ ਗਾਣੇ ਗਾਉਣੇ ਪੈਂਦੇ ਸੀਗੇ।
ਹਾਂਜੀ। ਬਿਲਕੁਲ। ਹਾਂਜੀ।
ਅਸੀਂ ਕਦੇ ਕਦੇ ਸਦੀਕ ਸਾਹਿਬ ਦਾ ਸੁਣਾ ਦਿਓ ਜੀ, ਕਦੇ ਆਹ ਸੁਣਾ ਦਿਓ, ਸਾਰੇ ਫਿਰ ਗਾਣੇ ਯਾਦ ਰੱਖਣੇ ਪੈਂਦੇ ਸੀ।
ਹਾਂਜੀ। ਹੂੰ।
ਕਈ ਇਹੀ ਜਗ੍ਹਾ 'ਤੇ ਵੀ ਆਉਂਦੇ ਸੀ, ਗਜ਼ਲ ਸੁਣਾ ਦਿਓ, ਕਿ ਆਰਮੀ ਦੇ ਸ਼ੋਅ ਸੀਗੇ ਬਹੁਤ ਜ਼ਿਆਦਾ ਆਰਮੀ 'ਚ, ਫਿਰ ਹਿੰਦੀ ਗਾਣੇ ਸੁਣਨੇ, ਉੱਥੇ ਗਜ਼ਲ ਵੀ ਗਾ ਦਿੱਤੀ ਸੀ।
ਹਾਂਜੀ। ਬਿਲਕੁਲ। ਹੂੰ। ਅੱਛਾ, ਮਾਣਕ ਸਾਹਿਬ ਨਾਲ ਤੁਸੀਂ ਗੱਲ ਕੀਤੀ ਹੈ ਕਿ ਮਾਣਕ ਸਾਹਿਬ ਨਾਲ ਮੁਲਾਕਾਤ ਦੇ ਵਿੱਚ ਕੋਈ ਇੱਦਾਂ ਦੀ ਯਾਦ ਹੋਏ ਤੁਹਾਡੇ ਨਾਲ ਜੁੜੀ ਹੋਈ ਕਿ ਹਾਂ ਮਾਣਕ ਸਾਹਿਬ ਨਾਲ ਹੋਈ?
ਮਾਨਕ ਸਾਹਿਬ ਬਠਿੰਡੇ ਦਫ਼ਤਰ ਹੁੰਦਾ ਸੀ ਇਹਨਾਂ ਦਾ, ਬੱਸ ਸਟੈਂਡ 'ਤੇ।
ਅੱਛਾ ਜੀ। ਹਾਂਜੀ।
ਉਦੋਂ ਮੇਰੇ ਫਾਦਰ ਦੇ ਸਰਕਲ 'ਚ ਆਏ ਇਹ।
ਹਾਂਜੀ।
ਮੇਰੇ ਫਾਦਰ ਸਾਹਿਬ ਨੇ ਇਹਨਾਂ ਨੂੰ ਬਹੁਤ ਮੌਕਾ ਦਿੱਤਾ ਮਾਨਕ ਸਾਹਿਬ ਨੂੰ।
ਓਕੇ।
ਉਸ ਤੋਂ ਬਾਅਦ ਅਸੀਂ ਫਿਲਮ ਬਣਾ ਰਹੇ ਸੀ ਇੱਕ ਸੂਰਮਾ ਭਗਤ, 1991 ਦੀ ਗੱਲ ਹੈ।
ਅੱਛਾ ਜੀ। ਹੂੰ।
ਉਹ ਮਾਨਕ ਸਾਹਿਬ ਦਿੱਲੀ ਉਸੇ ਸਟੂਡੀਓ ਦੇ ਵਿੱਚ ਬੈਠੇ ਸੀਗੇ, ਦੇਖਿਆ ਉਹਨਾਂ ਨੇ ਵੀ ਗੁਰੂ ਜੀ ਬੈਠੇ ਆ।
ਹੂੰ। ਹਾਂਜੀ।
ਮੇਰੇ ਡੈਡੀ ਜਾ ਕੇ ਪੈਰੀ ਹੱਥ ਲਾਏ ਤੇ ਫਿਰ ਡੈਡੀ ਨੇ ਮੈਂ ਇੱਕ ਗਾਣਾ, ਤਿੰਨ ਗੀਤ ਸੀ ਮੇਰੇ ਗੀਤ ਉਸ ਫਿਲਮ 'ਚ, ਇੱਕ ਗੀਤ ਮੇਰਾ ਕੱਟ ਕੇ ਮਾਨਕ ਸਾਹਿਬ ਨੂੰ ਕਹਿੰਦੇ ਆ ਗਾ।
ਹਾਂਜੀ। ਹਾਂ। ਹੂੰ ਹੂੰ। ਅੱਛਾ, ਤੁਸੀਂ ਗਾਓਗੇ। ਹੂੰ।
ਹਾਂ, ਉਹ ਫਿਰ ਮਾਨਕ ਸਾਹਿਬ ਨੇ ਉਹ 'ਚ ਇੱਕ ਖੜਾ ਵਾਲਾ ਗੀਤ ਗਾਇਆ, ਮੈਂ ਉਹ 'ਚ ਦੋ ਗੀਤ ਗਾਏ ਫਿਲਮ 'ਚ।
ਹੂੰ। ਅੱਛਾ ਜੀ, ਫਿਲਮ 'ਚ।
ਹਾਂਜੀ, ਉਹ ਮੇਰੇ ਫਾਦਰ ਸਾਹਿਬ, ਮੇਰੇ ਬ੍ਰਦਰ ਉਹਦੇ ਮਿਊਜ਼ਿਕ ਡਾਇਰੈਕਟਰ ਸੀ।
ਹੂੰ। ਮਾਣਕ ਸਾਹਿਬ ਮਿਲੇ ਸੀ ਇਸ ਫਿਲਮ 'ਚ ਗੱਲਬਾਤ ਕੀਤੀ?
ਹਾਂ, ਪੂਰਾ ਫੋਟੋ ਫੋਟੋ ਹੈਗੇ ਮੇਰੇ ਕੋਲ ਮਾਨਕ ਸਾਹਿਬ ਨਾਲ।
ਅੱਛਾ ਅੱਛਾ ਜੀ। ਅੱਛਾ, ਚਮਕੀਲਾ ਸਾਹਿਬ ਨਾਲ ਤੁਸੀਂ ਗੱਲ ਕੀਤੀ ਸੀ ਕਿ ਚਮਕੀਲਾ ਸਾਹਿਬ ਨਾਲ ਵੀ ਮੈਂ ਮਿਲਿਆ, ਗੱਲਬਾਤ ਕੀਤੀ।
ਚਮਕੀਲਾ ਸਾਹਿਬ ਨਾਲ ਜਿਹੜੀ ਲੜਕੀ ਗਾਉਂਦੀ ਸੀ ਅਮਰਜੀਤ ਬੱਬੀ, ਜਿਹਦਾ ਬਾਅਦ 'ਚ ਜਿਹੜੀ ਅਮਨਜੋਤ, ਉਹਦਾ ਨਾਮ ਅਮਰਜੀਤ ਬੱਬੀ ਹੈ, ਫਰੀਦਕੋਟ ਦੀ ਸੀ ਲੜਕੀ।
ਅੱਛਾ ਜੀ, ਪਹਿਲੀ ਜਿਹੜੀ ਉਹਦੇ ਨਾਲ ਗਾਉਂਦੀ ਸੀ ਅਮਰਜੋਤ ਤੋਂ ਪਹਿਲਾਂ? ਅਮਰਜੋਤ। ਅੱਛਾ ਜੀ।
ਇਹਦੀ ਭੈਣ ਇੰਦਰਾ ਕਸ਼ਮੀਰੀ, ਇਹ ਵੀ ਗਾਉਂਦੀ ਸੀ। ਇਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਢੋਲਕੀ ਵਜਾਉਣ ਵਾਸਤੇ ਆਉਂਦੇ ਹੁੰਦੇ ਸੀ, ਗਿਆਨੀ ਜੀ।
ਅੱਛਾ ਜੀ। ਹਾਂਜੀ। ਨਹੀਂ, ਜਿਹੜੀ ਚਮਕੀਲੇ ਦੇ ਨਾਲ ਉਹਦੀ ਘਰ ਵਾਲੀ ਸੀ ਅਮਰਜੋਤ, ਤਾਂ ਅਮਰਜੋਤ ਤੋਂ ਪਹਿਲਾਂ ਦੀ ਗੱਲ ਹੈ ਇਹ?
ਹਾਂਜੀ, ਨਹੀਂ, ਅਮਰਜੋਤ ਦਾ ਨਾਂ ਅਮਰਜੀਤ ਬੱਬੀ ਸੀ।
ਅੱਛਾ, ਅਮਰਜੀਤ ਬੱਬੀ ਸੀ, ਓਕੇ।
ਹਾਂ, ਉਹ ਤੋਂ ਪਹਿਲਾਂ ਇਹ ਬੱਬੀ ਆਪਣੇ ਦੀਦਾਰ ਸੰਧੂ ਜੀ ਨਾਲ ਗਾਉਣ ਲੱਗੀ ਹੈ, ਫਿਰ ਮਾਨਕ ਸਾਹਿਬ ਕੋਲੇ ਆਈ, ਮਾਨਕ ਸਾਹਿਬ ਕੋਲੇ ਆ ਗਈ, ਫਿਰ ਉਹ ਤੋਂ ਬਾਅਦ ਚਮਕੀਲੇ ਨਾਲ।
ਅੱਛਾ।
ਹਾਂਜੀ ਹਾਂਜੀ, ਫਿਰ ਇਹਨਾਂ ਦਾ ਵਿਆਹ ਹੋਇਆ।
ਅੱਛਾ, ਫਿਰ ਜਾ ਕੇ ਇਹਨਾਂ ਦਾ ਵਿਆਹ ਹੋਇਆ, ਫਿਰ ਇਹਨਾਂ ਨੇ ਆਪਣਾ ਨਾਮ ਵੀ ਚੇਂਜ ਕਰਤਾ ਜੀ, ਅਮਰਜੋਤ ਕਰਤਾ।
ਹਾਂ, ਅਮਨਜੋਤ ਕਰਤਾ ਇਹਨਾਂ ਨਾਲ।
ਹੂੰ। ਅੱਛਾ, ਕਈ ਲੋਕ ਕਾਫੀ ਪਿਛਲੇ ਦਿਨੀ ਮੁੱਦਾ ਵੀ ਉੱਠਿਆ ਸੀ ਕਿ ਪਹਿਲਾਂ ਬਹੁਤ ਜ਼ਿਆਦਾ ਚਮਕੀਲੇ ਨੇ ਲੱਚਰਤਾ ਗਾਇਕੀ ਨੂੰ ਪ੍ਰਮੋਟ ਕੀਤਾ ਹੈ, ਕਾਫੀ ਉਹ ਗਾਣੇ ਗਾਏ ਨੇ ਜਿਹੜੇ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਸੁਣ ਸਕਦੇ, ਸਟੇਜਾਂ ਦੇ ਉੱਤੇ ਨਹੀਂ ਸੁਣ ਸਕਦੇ। ਤਾਂ ਕਿਵੇਂ ਲੱਗਦਾ ਕਿ ਪਹਿਲਾਂ ਲੱਚਰਤਾ ਸੀ ਜਾਂ ਹੁਣ ਲੱਚਰਤਾ ਵੱਧ ਹੋ ਗਈ?
ਲੱਚਰਤਾ ਤਾਂ ਹੁਣ ਵੀ ਹੈਗੀ ਸਾਰਾ ਕੁਛ, ਕਈ ਗਾਣੇ ਦੇ ਸੁਣ ਲਓ, ਲੱਚਰਤਾ ਹੈਗੀ ਹੈ, ਪਰ ਲੋਕ ਸੁਣਦੇ ਆ ਤਾਂ ਫਿਰ ਗਾਇਕ ਨੂੰ ਮਜਬੂਰ ਹੋ ਕੇ ਲਿਖਦੇ ਵੀ ਆ ਰਾਈਟਰ ਤੇ ਗਾਉਣਾ ਵੀ ਪੈਂਦਾ।
ਹੂੰ ਹੂੰ। ਹਾਂਜੀ। ਹੂੰ ਹੂੰ। ਬਿਲਕੁਲ।
ਜਿਵੇਂ ਆਪਾਂ ਤਾਂ ਬਾਜ਼ਾਰ 'ਚ ਜਾਓ ਤਾਂ ਗੰਦੀਆਂ ਚੀਜ਼ਾਂ ਵੀ ਮਿਲਦੀਆਂ, ਚੰਗੀਆਂ ਚੀਜ਼ਾਂ ਵੀ ਮਿਲਦੀਆਂ, ਦੁਕਾਨਦਾਰ ਨੂੰ ਸੋਹਣੀਆਂ ਚੀਜ਼ਾਂ ਰੱਖਣੀਆਂ ਪੈਂਦੀਆਂ।
ਗੰਦੀ ਚੀਜ਼, ਹਾਂ। ਹਾਂ, ਨਾਲੇ ਬੰਦੇ ਦੀ ਆਪਣੀ ਚੁਆਇਸ ਹੁੰਦੀ ਜੀ, ਉਹਨੇ ਕੀ ਲੈਣਾ, ਸੌਦਾ ਕਿਹੜਾ ਲੈਣਾ।
ਹਾਂ, ਬਹੁਤ ਕੁਛ ਪਿਆ, ਗੁਰਬਾਣੀ ਪਈ ਆ।
YouTube 'ਤੇ ਤਾਂ ਬਹੁਤ ਕੁਛ ਪਿਆ, ਗੁਰਬਾਣੀ ਵੀ ਪਈ ਹੈ ਤੇ ਉਹਤੇ ਗੰਦੀਆਂ ਚੀਜ਼ਾਂ ਵੀ ਪਈਆਂ ਨੇ, ਬੰਦੇ ਨੇ ਆਪਣਾ ਦੇਖਣਾ ਹੁੰਦਾ।
ਹਾਂ,
ਤਾਂ ਦੂਜੇ ਪਾਸੇ ਇਹ ਵੀ ਦੱਸ ਦਿਓ ਕਿ ਜਿਸ ਤਰੀਕੇ ਨਾਲ ਅੱਜ ਕੱਲ੍ਹ ਜੋ ਮੂਵੀਆਂ ਆ ਰਹੀਆਂ ਨੇ ਤੇ ਪਹਿਲੀ ਮੂਵੀਆਂ ਦੇ ਵਿੱਚ ਤੁਸੀਂ ਕੀ ਅੰਤਰ ਦੇਖਿਆ?
ਪਹਿਲੀਆਂ ਮੂਵੀਆਂ ਦੇ ਵਿੱਚ ਕਹਾਣੀ 'ਤੇ ਬੜਾ ਜ਼ੋਰ ਦਿੱਤਾ ਜਾਂਦਾ ਸੀ, ਅੱਜ ਕੱਲ੍ਹ ਜਿਹੜਾ ਨਾ ਐਕਸ਼ਨ 'ਤੇ ਜ਼ੋਰ ਜ਼ਿਆਦਾ ਦਿੱਤਾ ਜਾਂਦਾ ਹੈ।
ਐਕਸ਼ਨ ਜ਼ਿਆਦਾ
ਬਰਗਲ ਵੀ ਜ਼ਿਆਦਾ ਬਹੁਤ ਜ਼ਿਆਦਾ ਦਿਖਾਉਂਦੇ ਆ।
ਹੂੰ ਹੂੰ
ਪਹਿਲਾਂ ਫਿਲਮਾਂ ਬਹੁਤ ਸਾਫ਼ ਸੁਥਰੀਆਂ, ਧਰਮਿੰਦਰ ਜੀ ਦੀਆਂ ਫਿਲਮਾਂ ਦੇਖੋ ਤੁਸੀਂ, ਫੂਲ ਔਰ ਪੱਥਰ, ਆਂਖੇਂ, ਮੈਸੇਜ ਮਿਲਦਾ ਹੁੰਦਾ ਫਿਲਮਾਂ ਦੇ ਅੰਦਰ, ਕੁਝ ਦੇਸ਼ ਭਗਤੀ ਵੀ ਸੀਗੀ।
ਹਾਂਜੀ, ਇੱਕ ਮੈਸੇਜ ਮਿਲਦਾ ਸੀ ਫਿਲਮ 'ਚ। ਹਾਂ ਹਾਂ,
ਠੀਕ ਅੱਜ ਵੀ ਬਣ ਰਹੀ ਹੈ। ਹੁਣ ਐਨੀਮਲ ਜਿਹੜੀ ਫਿਲਮ ਬਣੀ ਹੈ, ਉਹਦੇ ਵਿੱਚ ਵੀ ਕੁਛ ਦਿਖਾਇਆ ਗਿਆ ਬਾਪ ਦਾ ਅਤੇ ਬੇਟੇ ਦਾ ਪਿਆਰ, ਵੀ ਉਹ ਬੇਟਾ ਕਿਵੇਂ ਭਟਕਦਾ ਕਿਵੇਂ ਹੈ, ਉਹਨੂੰ ਪਿਆਰ ਨਹੀਂ ਮਿਲਦਾ।
ਹਾਂਜੀ ਹਾਂਜੀ, ਹੂੰ, ਬਿਲਕੁਲ ਬਿਲਕੁਲ,
ਹੁਣ ਗਦਰ 2 ਆਈ ਹੈ, ਇਹ ਵਿੱਚ ਦੇਸ਼ ਭਗਤੀ ਕਿੰਨੀ ਦਿਖਾਈ ਹੈ।
ਹੂੰ ਹੂੰ।
ਫਿਲਮਾਂ ਅੱਛੀਆਂ ਹੀ ਬਣਦੀਆਂ, ਬੁਰੀਆਂ ਹੀ ਬਣਦੀਆਂ।
ਅੱਛਾ, ਹਥਿਆਰਾਂ ਨੂੰ ਲੈ ਕੇ ਪਹਿਲਾਂ ਵੀ ਗੀਤ ਚੱਲਦੇ ਰਹੇ ਨੇ, ਭਾਵੇਂ ਫਿਲਮਾਂ ਦੇ ਵਿੱਚ ਵੀ ਹੋਣ। ਗੋਗਲ ਸਾਹਿਬ ਦੀ ਫਿਲਮਾਂ ਕਿੰਨੀਆਂ ਨੇ ਜਿਹਦੇ ਵਿੱਚ ਸ਼ਰੇਆਮ ਯੋਗਰਾਜ ਜੀ ਨਾਲ ਲੜਾਈਆਂ ਝਗੜੇ ਹੋ ਰਹੇ ਨੇ, ਸਭ ਕੁਛ ਹੋ ਰਹੇ ਨੇ। ਬੱਬੂ ਮਾਨ ਸਾਹਿਬ ਨੇ ਵੀ ਗੀਤ ਗਾਏ ਨੇ, ਕਬਜ਼ਾ ਲੈਣਾ ਹੈ।
ਹਾਂਜੀ,
ਤਾਂ ਅੱਜ ਕੱਲ੍ਹ ਇਹ ਗੱਲਾਂ ਵੀ ਕਾਫੀ ਚੱਲ ਰਹੀਆਂ ਨੇ ਕਿ ਜਿਹੜੇ ਹਥਿਆਰਾਂ ਦੇ ਉੱਤੇ ਪਾਬੰਦੀ ਸਰਕਾਰਾਂ ਵੱਲੋਂ ਲਗਾਈ ਗਈ ਹੈ ਕਿ ਅਗਰ ਹਥਿਆਰਾਂ ਦੇ ਨਾਲ ਗੀਤ ਬਣਦੇ ਨੇ ਤਾਂ ਕਿਤੇ ਨਾ ਕਿਤੇ ਨੌਜਵਾਨ ਹਥਿਆਰ ਚੁੱਕਣ ਲੱਗ ਪਏ ਨੇ। ਹਥਿਆਰਾਂ ਦਾ ਅਸਰ ਨੌਜਵਾਨਾਂ 'ਤੇ ਜ਼ਰੂਰ ਹੋ ਰਿਹਾ ਹੈ। ਗਾਣਿਆਂ ਦਾ ਅਸਰ ਹੁੰਦਾ ਨੌਜਵਾਨਾਂ 'ਤੇ ਲੱਗਦਾ ਚੰਗੇ ਮਾੜਿਆਂ ਦਾ?
ਗਾਣਾ ਤੇ ਇੱਕ ਬਹਾਨਾ ਬਣਾ ਰੱਖਿਆ ਜੀ ਇਹਨਾਂ ਨੇ। ਅਸਲ 'ਚ ਬੇਰੁਜ਼ਗਾਰੀ ਬੇਰੁਜ਼ਗਾਰੀ ਹੈ, ਕੋਈ ਚੱਕ ਜ਼ਰੂਰਤ ਨਹੀਂ ਸੀ, ਬੰਦੂਕਾਂ ਚੱਕੀ ਫਿਰਦੇ, ਚਾਕੂ ਵੀ ਚੱਕੀ ਫਿਰਦੇ ਆ, ਗੰਡਾਸੇ ਵੀ ਚੱਕੀ ਫਿਰਦੇ, ਬਰਛੇ ਚੱਕੀ ਫਿਰਦੇ ਆ, ਰੋਜ਼ ਹੀ ਡਾਕੇ ਪਈ ਜਾਂਦੇ ਆ।
ਹੂੰ ਹੂੰ, ਹਾਂ ਬਿਲਕੁਲ, ਹੂੰ
ਇਹ ਜਿਹੜੀਆਂ ਚੀਜ਼ਾਂ ਨਾ ਸਰਕਾਰਾਂ ਦੀਆਂ ਕਮਜ਼ੋਰੀਆਂ।
ਹੂੰ,
ਕਲਾਕਾਰ ਨੇ ਤਾਂ ਉਹ ਚੀਜ਼ ਦਿਖਦਾ ਜਿਹੜਾ ਕਿ ਉਹਨੂੰ ਸਰੋਤੇ ਸੁਣਨਾ ਚਾਹੁੰਦੇ ਆ।
ਬਿਲਕੁਲ,
ਠੀਕ, ਕੁਛ ਓਵਰਲੋਡ ਵੀ ਹੈ, ਜ਼ਿਆਦਾ ਵੀ ਦਿਖਾ ਦੇ ਹਥਿਆਰਾਂ ਨਾਲ, ਉਹ ਨਹੀਂ ਹੋਣਾ ਚਾਹੀਦਾ, ਉਹ ਮਾੜਾ ਹੈ।
ਹਾਂ, ਜ਼ਿਆਦਾ ਦਿਖਾ ਜ਼ਿਆਦਾ ਦਿਖਾ। ਹੂੰ। ਅੱਛਾ,
ਲੇਕਿਨ ਪੰਜਾਬ ਦਾ ਕਲਚਰ ਉਸ 'ਚ ਤਾਂ ਸਾਡਾ ਹਥਿਆਰ ਤਾਂ ਦਿਖਾਉਂਦਾ ਹੀ ਦਿਖਾਉਣਾ ਹੈ।
ਬਿਲਕੁਲ ਬਿਲਕੁਲ। ਬੇਟੇ ਨਾਲ ਹੁੰਦੀ ਮੁਲਾਕਾਤ ਕਿ ਹਾਲੇ ਕੰਮ 'ਚ ਰੁੱਝੇ ਹੋਏ ਨੇ ਉੱਥੇ?
ਹਾਂਜੀ ਹਾਂ, ਜਦੋਂ ਕੰਮ ਚੁੱਲ ਜਾਂਦੇ ਨਹੀਂ।
ਅੱਛਾ ਜੀ,
ਸਾਡਾ ਇੱਕ ਸੀਰੀਅਲ ਸੀਗਾ ਦੇਵੋਂ ਕੇ ਦੇਵ ਮਹਾਦੇਵ, ਅਸੀਂ ਇੱਕੋ ਹੀ ਘਰ 'ਚ ਸੀ, ਉੱਥੇ ਮੈਂ ਰਹਿੰਦੇ ਸੀਗੇ।
ਅੱਛਾ ਜੀ, ਓਕੇ,
ਉਹ ਰਾਤ ਨੂੰ ਸਾਰੀ ਰਾਤ ਕੰਮ ਕਰਦੇ ਰਹੇ, ਸੁਬਾਹ 5-6 ਵਜੇ ਉਹਨੇ ਸੌਣਾ, ਮੈਂ 5-6 ਵਜੇ ਉੱਠਣਾ ਅਤੇ ਚਲੇ ਜਾਣਾ।
ਹੂੰ,
ਉਹਨਾਂ ਨੇ ਜਦੋਂ ਹੁਣ 7 ਦਿਨ ਇੱਕ ਘਰ 'ਚ ਫਿਰ ਕੋਈ ਮੁਲਾਕਾਤ ਨਹੀਂ ਹੋਈ, ਇੰਨਾ ਕੰਮ ਸੀ।
ਅੱਛਾ ਜੀ,
ਦੇਵੋਂ ਕੇ ਦੇਵ ਮਹਾਦੇਵ ਬਹੁਤ ਸੀਰੀਅਲ ਹਿੱਟ ਹੋਇਆ ਸਾਡਾ, ਉਹ 'ਚ ਹਾਈ ਪਿੱਚ ਵਾਲੇ ਨੋਟ ਸਾਰੇ ਮੇਰੇ ਸੀਗੇ।
ਹੂੰ, ਅੱਛਾ ਜੀ।
ਹਾਂਜੀ, ਮੇਨ ਜਿਹੜੇ ਥੀਮ ਬਣੇ ਸਾਰੀ ਆਵਾਜ਼ ਮੇਰੀ ਸੀ।
ਬੇਟਿਆਂ ਦੇ ਮਾਣ ਹੁੰਦਾ ਹੈ ਕਿ ਅੱਜ ਵੀ ਫਾਦਰ ਸਾਹਿਬ ਨੂੰ ਹਰ ਉਹ ਕੋਈ ਮੌਕਾ ਜਾਣ ਨਹੀਂ ਦਿੰਦੇ ਜਿੱਥੇ ਕਿ ਤੁਹਾਡੀ ਆਵਾਜ਼ ਭਾਵੇਂ ਕੋਈ ਸੀਨ ਲੈਣਾ ਹੋਵੇ।
ਪੂਰਾ ਪੂਰਾ ਜੀ, ਪੂਰਾ ਪੂਰਾ ਪੂਰਾ। ਉਹਨੂੰ ਜਿੱਥੇ ਉਹਦੇ ਵੀ ਆਪਾਂ ਨੂੰ ਮੌਕਾ ਦਈਏ।
ਹੂੰ, ਹਾਂ ਬਿਲਕੁਲ,
ਸੁਖਵਿੰਦਰ ਸਿੰਘ ਜੀ ਨੇ ਸੁਣਿਆ, ਇਹ ਹੰਸਰਾਜ ਜੀ ਨੇ ਸੁਣਿਆ, ਇਹਨਾਂ ਦੇ ਸਾਰੇ ਉਹ ਸੁਣ ਜਾਂਦੇ, ਯਾਰ ਆਵਾਜ਼ ਨਵੀਂ ਆ, ਇੰਡਸਟਰੀ 'ਚ ਆਈ ਕਿੱਥੋਂ?
ਹਾਂ ਬਿਲਕੁਲ,
ਜਦੋਂ ਦੇਵੋ ਕਿਤੇ ਮਹਾਦੇਵ 'ਚ ਹਾਈ ਪਿੱਚ ਵਾਲਾ ਨੋਟ ਸੀਗਾ, ਤੇ ਫਿਰ ਉਹਨਾਂ ਨੇ ਦੱਸਿਆ ਜੀ ਇਹ ਤੁਹਾਨੂੰ ਬੁਲਾਵਾਂਗੇ।
ਹੂੰ,
ਜਿੱਦਣ 100 ਐਪੀਸੋਡ ਹੋਇਆ ਤਾਂ ਮੈਨੂੰ ਲੈ ਕੇ ਗਏ, ਫਿਰ ਉਹ ਕਹਿੰਦੇ ਜੀ ਇਹਨਾਂ ਦੀ ਆਵਾਜ਼ ਹੈ।
ਹਾਂ, ਹਾਂਜੀ, ਹੂੰ ਹੂੰ
ਉਹਨਾਂ ਨੇ ਬੜਾ ਆਦਰ ਮਾਨ ਕੀਤਾ, ਸਤਿਕਾਰ ਕੀਤਾ ਵੀ ਇਹ ਬਹੁਤ ਹਾਈ ਪਿੱਚ 'ਤੇ ਗਾਏ ਤੁਸੀਂ।
ਹੂੰ। ਹੁਣ ਤੁਸੀਂ ਜਿਹੜਾ ਸੁੱਚਾ ਸੂਰਮੇ ਵਾਲਾ ਗਾਇਆ, ਜੇ ਬੰਦਾ ਆਮ ਸੁਣਦਾ ਉਹ ਸੱਚ ਨਹੀਂ ਮੰਨਦਾ ਕਿ ਤੁਹਾਡੀ ਆਵਾਜ਼ ਹੋਏਗੀ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ, ਤੁਸੀਂ ਆਪ ਹੀ ਕਿਹਾ ਕਿ ਦਲੇਰ ਮਹਿੰਦੀ ਦੀ ਆਵਾਜ਼ ਲੱਗਦੀ ਕਿ ਇੰਨਾ ਉੱਚੀ ਸੁਰ 'ਚ ਗਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ, ਹਾਂ, ਨਹੀਂ ਮੰਨਣਗੇ।
ਉਹ ਵੀ ਅੱਜ ਤੋਂ ਕਿੰਨੇ ਸਾਲ ਤੋਂ ਤੁਹਾਨੂੰ ਗਾਇਕੀ ਦੇ ਵਿੱਚ ਸਫ਼ਰ ਦੇ ਵਿੱਚ ਹੋ ਗਏ, ਅੱਜ ਵੀ ਆਵਾਜ਼ ਉਸ ਤਰੀਕੇ ਨਾਲ ਤੁਸੀਂ ਸੰਭਾਲ ਕੇ ਬੈਠੇ ਹੋ।
ਇਹ ਪੁਰਾਣਾ ਜੀ ਸਾਡੇ ਡੈਡੀ ਨੇ ਜਿਹੜਾ ਸਾਡਾ ਰਿਆਜ਼ ਕਰਾਇਆ, ਉਹ ਓਪੇਰਿਆਂ ਦੇ ਸ਼ੌਂਕ ਸੀ ਉਹਨਾਂ ਲਿਖਣ ਦਾ।
ਹੂੰ, ਹਾਂਜੀ, ਬਿਲਕੁਲ,
ਓਪੇਰਿਆਂ ਦੇ ਅੰਦਰ ਸਾਰੇ ਗੀਤ ਮੈਂ ਗਾਉਣੇ, ਲੇਡੀਜ਼ ਪਾਤਰ ਦਾ ਜੈਂਟਸ ਦੇ ਨਾਲ ਗਾਉਣਾ, ਲੇਡੀਜ਼ ਬਾਅਦ ਚ ਆਉਂਦੀ ਸੀਗੀ, ਉਹ ਸਾਰੀ ਆਵਾਜ਼ ਪੱਕੀ ਹੋ ਗਈ, ਜਿਸ ਕਰਕੇ ਵੀ ਮੈਨੂੰ ਹਾਈ ਪਿੱਚ ਤੇ ਗਾਉਣ 'ਤੇ ਕੋਈ ਔਖਿਆਈ ਨਹੀਂ ਆਉਂਦੀ।
ਹੂੰ, ਹਾਂਜੀ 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 ਹਾਂਜੀ, ਬਿਲਕੁਲ। ਹੂੰ। ਅੱਜ ਕੱਲ੍ਹ ਗਾਇਕਾਂ ਦਾ ਰਿਆਜ਼ ਘੱਟ, ਪੈਸਾ ਵੱਧ ਚੱਲਦਾ ਹੈ, ਮਸ਼ਹੂਰ ਹੋਣ ਵਾਸਤੇ ਮਿਊਜ਼ਿਕ ਵੱਧ ਚੱਲਦਾ ਹੈ, ਤਾਂ ਰਿਆਜ਼ ਪਹਿਲਾਂ ਜਿਹੜੇ ਤੁਹਾਡੇ ਗੁਰੂ ਉਸਤਾਦ ਹੁੰਦੇ ਸੀ ਤਾਂ ਕਿੰਨਾ ਕੁ ਚੰਡ ਕੇ ਰੱਖਦਾ ਸੀ ਆਪਣੇ ਜਿਹੜੇ ਚੇਲੇ ਹੁੰਦੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਅੱਗੇ ਪੀੜ੍ਹੀ ਚਲਾਉਣਾ ਹੁੰਦਾ ਸੀ, ਅੱਗੇ ਪਤਾ ਕਿ ਇਹਨੇ ਸਿੱਖਣਾ ਸਾਡੇ ਕੋਲ ਕੁਛ।
ਅੱਜ ਕੱਲ੍ਹ ਤਾਂ ਕੋਈ ਝਿੜਕ ਨਹੀਂ ਸਹਿੰਦਾ ਜੀ, ਉਦੋਂ ਅਸੀਂ ਥੱਪੜ ਖਾਧੇ ਹੋਏ ਆ, ਸਟੇਜਾਂ 'ਤੇ ਥੱਪੜ ਖਾਧੇ ਆ।
ਹਾਂ ਹਾਂ, ਬਿਲਕੁਲ। ਹਾਂ।
ਅੱਜ ਕੱਲ੍ਹ ਤਾਂ ਹੁਣ ਜਿਹੜਾ ਸਿੰਗਰ ਹੈ ਨਾ, ਟੈਕਨੀਕ ਇੰਨੀ ਆ ਗਈ, ਤੁਸੀਂ ਜਿਵੇਂ ਮਰਜ਼ੀ ਗਾਈ ਚੱਲੋ, ਜਿਵੇਂ ਮਰਜ਼ੀ ਉਹਨੂੰ ਆਪਣੇ ਆਪ ਸੁਰ 'ਚ ਕਰ ਦੇਣਗੇ ਉਹ।
ਹੂੰ ਹੂੰ ਬਿਲਕੁਲ। ਹੂੰ। ਅੱਜ ਕੱਲ੍ਹ ਗੁਰੂ ਨਾਲੋਂ ਚੇਲਾ ਅੱਗੇ ਜਾ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਪੈਸੇ ਦੀ ਕਮਾਲ ਚੱਲ ਰਿਹਾ ਸਾਰਾ ਕੁਛ, ਹੈ ਨਾ ਜੀ?
ਉਦੋਂ ਹੁੰਦਾ ਸੀ ਚੇਲਾ ਅੱਗੇ ਜਾ ਰਿਹਾ।
ਬਿਲਕੁਲ। ਤੁਸੀਂ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਕਿਉਂਕਿ ਤੁਹਾਡੇ ਬਹੁਤ ਵੱਡੇ ਫੈਨ ਵੀ ਹੋਣੇ ਜਿਹੜੇ ਸੁਣਨ ਵਾਲੇ ਹੋਣੇ, ਤੁਸੀਂ ਬਠਿੰਡਾ ਇਲਾਕੇ ਦੀ ਸ਼ਾਨ ਨੂੰ, ਤੁਸੀਂ ਇਹ ਵੀ ਪਤਾ ਲੱਗਿਆ ਤੁਸੀਂ ਖੂਨਦਾਨ ਕੈਂਪ ਤੇ ਹੋਰ ਵੀ ਕਾਫੀ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜ ਕੇ ਸਮਾਜ ਭਲਾਈ ਕੰਮ ਕਰਦੇ ਰਹੇ ਹੋ, ਤਾਂ ਕਿਵੇਂ ਦਾ ਸਫ਼ਰ ਰਿਹਾ ਜੀ ਉਸ ਸਮਾਜ ਭਲਾਈ ਵਾਲੇ ਕੰਮ 'ਚ?
ਬਸ ਮੈਂ ਤਾਂ ਮੈਸੇਜ ਇਹੀ ਦੇਣਾ ਚਾਹਾਂਗਾ ਜੀ, ਜਿਹੜਾ ਬੰਦਾ ਆਪਦੇ ਕੰਮ ਕਰਦਾ ਹੈ ਉਹ ਕੰਮ 'ਚ ਆਪਣੇ ਪਰਫੈਕਟ ਹੋਵੇ, ਉਸ ਤੋਂ ਇਲਾਵਾ ਜਦੋਂ ਮੌਕਾ ਮਿਲੇ ਸੇਵਾ ਜ਼ਰੂਰ ਕਰੋ।
ਹੂੰ। ਬਿਲਕੁਲ। ਬਿਲਕੁਲ।
ਸਮਾਜ ਦੇ ਵਿੱਚ ਬਹੁਤ ਇਹੋ ਜਿਹੇ ਲੋਕ ਹੈਗੇ ਆ, ਆਪਾਂ ਨੂੰ ਰੱਬ ਨੇ ਸਭ ਕੁਝ ਦਿੱਤਾ ਹੈ, ਆਪਾਂ ਨੂੰ ਅੰਗ ਦਿੱਤੇ ਹੈ, ਕਈ ਵਾਰ ਇਹੋ ਜਿਹੇ ਕਿ ਅਪਾਹਜ ਬੈਠੇ ਵਿਚਾਰੇ, ਕਈਆਂ ਨੂੰ ਇੰਨੀਆਂ ਸਹੂਲਤਾਂ ਨਹੀਂ ਮਿਲਦੀਆਂ।
ਹੂੰ। ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ।
ਪਲੀਜ਼ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਜ਼ਰੂਰ ਜਾ ਕੇ ਆਪਦੀ ਸੇਵਾ ਕਰੋ।
ਹੂੰ।
ਥੋੜ੍ਹਾ ਟਾਈਮ ਕੱਢ ਕੇ ਕਿਤੇ ਕੈਂਪ ਲੱਗਦਾ, ਖੂਨਦਾਨ ਕੈਂਪ, ਕਿਤੇ ਅੱਖਾਂ ਦਾ ਕੈਂਪ ਲੱਗਦਾ, ਕਿਤੇ ਹੋਰ ਮੈਡੀਕਲ ਸਹੂਲਤਾਂ ਦਾ ਕੈਂਪ ਲੱਗਦਾ, ਤਾਂ ਉੱਥੇ ਜਾ ਕੇ ਜ਼ਰੂਰ ਆਪਦਾ ਯੋਗਦਾਨ ਪਾਓ।
ਹੂੰ। ਹੂੰ। ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਟਾਈਮ ਦਿੱਤਾ, ਅਸੀਂ ਬਹੁਤ ਧੰਨਵਾਦ ਕਰਦੇ ਤੁਹਾਡੇ।
ਬਹੁਤ ਬਹੁਤ ਸ਼ੁਕਰੀਆ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਉਹ ਗਾਇਕ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਗਾਇਕਾਂ ਦੇ ਨਾਲ ਸਟੇਜ ਸਾਂਝੀ ਕੀਤੀ ਹੈ। ਪੁਰਾਣੇ ਗਾਇਕ ਜਿਹੜੇ ਚੋਟੀ ਦੇ, ਜਿਨ੍ਹਾਂ ਦਾ ਨਾਮ ਅੱਜ ਵੀ ਤੂਤੀ ਬੋਲਦੀ ਹੈ, ਤਾਂ ਜਿਸ ਨੂੰ ਜਸਵਿੰਦਰ ਬਰਾੜ ਦੀ ਗੱਲ ਕਰੀਏ, ਗੁਰਦਾਸ ਮਾਨ ਦੀ ਗੱਲ ਕਰੀਏ, ਕੁਲਦੀਪ ਮਾਨ ਸਾਹਿਬ ਦੀ ਗੱਲ ਕਰੀਏ, ਅਮਰ ਚਮਕੀਲੇ ਦੀ ਗੱਲ ਕਰੀਏ, ਤਾਂ ਕਾਫੀ ਜਿਹੜੇ ਕਲਾਕਾਰ ਉਹਨਾਂ ਨਾਲ ਸਟੇਜ ਸਾਂਝੀ ਕਰਕੇ ਤੇ ਅੱਜ ਵੀ ਆਪਣੀ ਆਵਾਜ਼ ਸੰਭਾਲ ਕੇ ਬੈਠੇ ਨੇ ਮੇਜਰ ਬਬਰਾ ਜੀ, ਜਿਨ੍ਹਾਂ ਦਾ ਬੰਬੇ ਤੱਕ ਜਿਹੜਾ ਸਿੱਕਾ ਚੱਲਦਾ, ਜਿੱਥੇ ਕਿ ਇਹਨਾਂ ਦੇ ਬੱਚੇ ਮਿਊਜ਼ਿਕ ਜਿਹੜੇ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਦੇ ਰਹੇ ਨੇ ਤੇ ਬੱਬੂ ਮਾਨ ਦੀ ਸੁੱਚਾ ਸੂਰਮਾ ਫਿਲਮ ਦੇ ਵਿੱਚ ਜਿਹੜਾ Background Music ਆ ਰਿਹਾ ਤੇ ਨਾਲ ਜਿਹੜੀ ਥੀਮ ਆ ਰਹੀ ਹੈ, ਜਿਹੜਾ ਦੋਹਰਾ ਦਿੱਤਾ ਹੋਇਆ ਤਾਂ ਉਹ ਮੇਜਰ ਬਬਰਾ ਜੀ ਦਾ ਹੈ। ਤੁਸੀਂ ਜਦੋਂ ਸਿਨੇਮਾ ਘਰ ਦੇ ਵਿੱਚ ਆਉਂਗੇ ਤਾਂ ਅਲੱਗ-ਅਲੱਗ ਸੀਨ ਦੇ ਵਿੱਚ ਤੁਹਾਨੂੰ ਇਹਨਾਂ ਦੀ ਆਵਾਜ਼ ਸੁਣਨ ਨੂੰ ਮਿਲੇਗੀ ਤੇ ਤੁਹਾਨੂੰ ਇਹ ਜਿਹੜੀ ਪੂਰੀ ਇੰਟਰਵਿਊ ਦਿਖਾਈ ਹੈ, ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਤੇ ਆਪਣੇ ਆਪਣੇ ਦੋਸਤ ਮਿੱਤਰਾਂ ਤੱਕ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜਿਹਦੇ ਨਾਲ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇੱਦਾਂ ਦੀਆਂ ਆਵਾਜ਼ਾਂ ਅੱਜ ਵੀ ਜਿਉਂਦੀਆਂ ਬੈਠੀਆਂ ਨੇ, ਜਿਨ੍ਹਾਂ ਸਾਡੇ ਸੱਭਿਆਚਾਰ ਨੂੰ, ਸਾਡੇ ਇਸ ਕਲਚਰ ਨੂੰ ਸੰਭਾਲਿਆ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਅੱਗੇ ਪੀੜ੍ਹੀ ਦਰ ਪੀੜ੍ਹੀ ਇਸ ਮਿਊਜ਼ਿਕ ਦੇ ਨਾਲ ਜੋੜਿਆ। ਤੇ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।